ਲੈ ਵੀ ਸਵੇਰੇ ਸਵੇਰੇ ਹਿੱਲਾਂ ਦੀ ਸਰ ਸੇਵਾ ਹੋ ਚੁੱਕੀ ਆ। ਲੈ ਵੀ ਦੂਜੀ ਵਾਰ ਦੀ ਸੇਵਾ ਵੀ ਹੋ ਚੁੱਕੀ ਹੈ ਹਿੱਲ ਦੀ। ਲੈ ਵੀ ਬਾਈ ਸੀਟੀਆਂ ਵੀ ਮਿਲ ਚੁੱਕੀਆਂ, ਹੁਣ ਨਹੀਂ ਲਾਗੇ ਲੱਗਣ ਦੇਣਾ।
ਜਿਹੜੇ ਪੁੱਤ ਇਹਨਾਂ ਨਾਲ ਲੱਗਦੇ ਆ, ਉਹਨਾਂ ਦੀ ਰੇਲ ਬਣਾਵਾਂਗੇ। ਕਾਲਾ ਮਾਲ ਖਾ ਕੇ ਤੇ ਪੜੈਗੇ ਖਾ ਕੇ ਪਟਾਕੇ ਖੰਡਿਆਂ ਨਾਲ ਪਾਵਾਂਗੇ ਤੇ ਡੱਕੇ ਹੀ ਹੁੰਦੇ, ਹੋਰ ਪਤਾ ਨਹੀਂ ਕਿੰਨੀ ਖੇ ਸਵਾਹ ਖਾਧੀ ਹੁੰਦੀ ਆ।
ਖੇਤ ਵਾ ਖਾਧੀ ਹੁੰਦੀ ਆ। ਆਹ ਦੇਖ ਲਓ, ਫੋਰਚੂਨਰ ਨਾਲ ਫੋਰਚੂਨਰ ਛੱਡ ਕੇ ਹੁੰਦੇ ਆ ਸਵਾਰੀਆਂ ਲੋਕੀ ਘਰ ਤੱਕ। ਬਾਈ ਸੀਟੀਆਂ ਦੀ ਸੇਵਾ ਤੋਂ ਬਾਅਦ ਸਾਫਿਆਂ ਦੀ ਸੇਵਾ ਵੀ ਹੋ ਚੁੱਕੀ ਆ। ਵੀ ਬਾਈ welcome back to ਨਵੀਂ ਵੀਡੀਓ। ਤੇ ਬਾਈ ਅਗਲੀ ਸਵੇਰ ਆ ਰਾਜਾ ਸਾਹਿਬ ਦੇ ਮੇਲੇ ਤੇ ਸੇਵਾ ਤੇ ਚੱਲਦੇ ਰਹਿੰਦੀ ਆ। ਤੇ ਅੱਜ ਵੀ ਉਹੀ ਕੰਮ ਆ, ਕੱਲ੍ਹ ਵਾਂਗੂ ਸਵਾਰੀਆਂ ਢੋਣੀਆਂ, ਆਪਾਂ ਉਹਨਾਂ ਦੇ ਮੰਜ਼ਿਲਾਂ ਤੱਕ ਛੱਡ ਕੇ ਆਉਣਾ, ਫੇਰ ਵਾਪਸ ਆਉਣਾ, ਫੇਰ ਭਰਨਾ, ਫੇਰ ਛੱਡ ਕੇ ਆਉਣਾ, ਆਹੀ ਚਾਲ ਚੱਲਣ ਚੱਲਣਾ। ਅੱਜ ਮੇਰੇ ਹਿਸਾਬ ਨਾਲ ਕੁਝ ਜ਼ਿਆਦਾ ਮੇਲਾ ਭਰੂਗਾ ਕਿਉਂਕਿ ਦੂਜਾ ਦਿਨ ਆ। ਉਹ ਦੇਖ ਲਓ, ਨੈਣ ਵਾਲੇ ਨੂੰ ਬੋਰਡ ਨਹੀਂ ਮਿਲਿਆ, ਉਹਨੇ ਆਪ ਹੀ ਲਿਖ ਕੇ ਲਾਤਾ ਜੈ ਰਾਜਾ ਸਾਹਿਬ ਦੀ ਸੇਵਾ। ਲੈ ਵੀ ਸਵੇਰੇ ਸਵੇਰੇ ਹਿੱਲਾਂ ਦੀ ਸਰ ਸੇਵਾ ਹੋ ਚੁੱਕੀ ਆ। ਅੱਛਾ, ਇੱਧਰ ਦੀ ਗੱਡੀਆਂ ਨਹੀਂ ਲੰਘਣ ਦਿੰਦੇ ਪਏ ਸੀਗੇ ਤੇ ਉਹ ਹਿਸਾਬ ਕਿਤਾਬ ਜਿਹਾ ਕਰਦੇ ਪਏ ਸਾਰੇ, ਲੰਘਣ ਦੇਣੇ ਆ ਕਿ ਨਹੀਂ। ਲੈ ਵੀ ਭਾਈ ਹੁਣਾਂ ਨੇ ਬੈਚ, ਹੁਣ ਬੈਚ ਆਪਾਂ ਨੂੰ ਦੇ ਦਿੱਤਾ ਵਾ ਸੇਵਾਦਾਰਾਂ ਦਾ, ਮੁੱਖ ਸੇਵਾਦਾਰ, ਮੁੱਖ ਤਾਂ ਨਹੀਂ ਕਹਿ ਸਕਦੇ ਓਦਾਂ ਸੇਵਾਦਾਰ। ਸੇਵਾ ਅਨਲੌਕ। ਇੱਧਰ ਦੀ ਗੱਡੀਆਂ ਕੋਈ ਨਹੀਂ ਲੰਘਣ ਦੇਣੀਆਂ, ਕਰੇਟ ਕਰੂਟ ਲਾਤੇ ਆ। ਲੈ ਵੀ ਦੂਜੀ ਵਾਰ ਦੀ ਸੇਵਾ ਵੀ ਹੋ ਚੁੱਕੀ ਹੈ ਹਿੱਲ ਦੀ। ਇੱਥੇ ਤੇ ਖੜਨ ਦਾ ਫਾਇਦਾ ਵਾ ਮੇਰੇ ਹਿਸਾਬ ਨਾਲ ਵੀਹ ਪੱਚੀ ਹਿੱਲ ਪੀ ਹਿੱਲਾਂ ਪੀ ਲੂਗਾ ਬੰਦਾ ਇੱਥੇ ਖੜਾ ਖੜਾ। ਭਾਈ ਹੁਣੀ ਦਿੰਦੇ ਪਏ, ਹੁਣ ਮੈਂ ਕਿਹਾ ਚੱਲ ਪੀ ਲੈਨੇ ਆ। ਉਹ ਆ ਗਈ ਆਪਣੇ ਵਾਲੀ ਟਰੈਵਲ ਆਪਦੀ ਨਹੀਂ ਚਾਂਗੜਾ। ਲੈ ਵੀ ਬਾਈ ਸੀਟੀਆਂ ਵੀ ਮਿਲ ਚੁੱਕੀਆਂ, ਹੁਣ ਨਹੀਂ ਲਾਗੇ ਲੱਗਣ ਦੇਣਾ। ਚਲੋ ਚਲੋ, ਉਹ ਕੰਡਕਟਰ ਵਾਲਾ ਨਹੀਂ ਮੋਸ਼ਨ ਬੰਦਾ। ਲੈ ਵੀ ਬਾਈ ਸੀਟੀਆਂ ਦੀ ਸੇਵਾ ਤੋਂ ਬਾਅਦ ਸਾਫਿਆਂ ਦੀ ਸੇਵਾ ਵੀ ਹੋ ਚੁੱਕੀ ਆ। ਉਹ ਸਾਰਿਆਂ ਨੂੰ ਸਾਫੇ ਵੰਡਤੇ ਬਾਈ ਉਹਨਾਂ ਨੇ। ਸਾਫਾ ਚਾਹੀਦਾ ਵੀ ਸੀ, ਮੇਰਾ ਦੂਜੀ ਗੱਡੀ 'ਚ ਰਿਹਾ ਹੋਇਆ ਆ। ਬਾਈ ਗੱਡੀ ਵਾਲੇ ਦੇ ਬੱਚੇ ਨੇ ਨਾ ਡੈਸ਼ਬੋਰਡ ਤੇ ਲੱਤਾਂ ਰੱਖੀਆਂ ਹੋਈਆਂ ਹੈਗੀਆਂ। ਆਪਾਂ ਨਾ ਫਰਜ਼ ਸੀਗਾ ਮਨਾ ਕਰਨ ਦਾ ਕਿ ਭਾਈ ਨਾ ਰੱਖਿਓ, ਕਿਉਂਕਿ ਇਹਦੇ ਇਹਦੇ ਪਰਿਣਾਮ ਬਹੁਤ ਖਤਰਨਾਕ ਹੋ ਸਕਦੇ ਆ। ਮੰਨ ਲਓ ਬਾਈ ਚਾਂਸ ਮਾੜੀ ਜਿਹੀ ਵੀ ਕਿਤੇ ਲੱਗਦੀ ਹੈ ਜਿੱਥੇ ਤੇ ਤੁਹਾਡੇ ਖਰੋਚ ਵੀ ਨਹੀਂ ਆਉਣੀ, ਉੱਥੇ ਤੁਹਾਡੀਆਂ ਲੱਤਾਂ ਟੁੱਟ ਸਕਦੀਆਂ ਦੋਨੇ। ਮਤਲਬ ਏਅਰ ਬੈਗ ਇੰਨੀ ਖਤਰਨਾਕ ਵਾਲੀ ਚੀਜ਼ ਆ। ਉਹ ਮੈਂ ਦੱਸਿਆ ਜ਼ਰੂਰ ਆ, ਉਹ ਤਾਂ ਹੋਰ ਤਰ੍ਹਾਂ ਦਾ ਮੂੰਹ, ਮੇਰੇ ਤਾਂ ਨਿਆਣਿਆਂ ਨੂੰ ਜਿਹੜਾ ਜ਼ਿਆਦਾ ਪਿਆਰ ਨਹੀਂ ਕਰਦੇ ਹੁੰਦੇ, ਲੈ ਨਹੀਂ ਨਹੀਂ ਪੁੱਤ ਤੂੰ ਰੱਖ।
ਦੇਖੂਗਾ ਤਾਂ ਠਾਵੇ। ਚਲੋ ਨਾਰਮਲ ਸਜਾਵਟ ਤਾਂ ਠੀਕ ਆ, ਪ੍ਰੋ ਲੈਵਲ ਦੀ ਕੀਤੀ ਹੋਈ ਬਾਈ ਨੇ, ਸ਼ੀਸ਼ੇ ਹੀ ਢਕੇ ਹੋਏ, ਦੇਖਦਾ ਕਿਹੜੇ ਹਿਸਾਬ ਨਾਲ ਹੋਊਗਾ ਬਾਊ। ਐਂਟੀ ਵਿਜ਼ਨ ਆ ਮੇਰੇ ਹਿਸਾਬ ਨਾਲ। ਆ ਰਿਹਾ ਕਿ ਨਹੀਂ ਸਿੰਪਲ ਭਾਊ। ਮੇਲਾ ਜਿਵੇਂ ਜਿਵੇਂ ਸ਼ਾਮਾਂ ਪੈਂਦੀਆਂ ਜਾਂਦੀਆਂ ਭਰੀ ਜਾਂਦਾ ਪਿਆ ਵਾ। ਆ ਫਗਵਾੜਾ ਵੀ, ਫਰਵਾਲਾ ਵੀ ਕੋਈ ਪਿੰਡ ਵਾ ਕਿ ਫਗਵਾੜਾ? ਇਹਦਾ ਸਪੈਲਿੰਗ ਗਲਤ ਪਾਤੇ ਆ। ਫਰਵਾਲਾ ਤੋਂ ਫਰੀ ਸੇਵਾ। ਲੈ ਵੀ ਬਾਈ ਖੜੇ ਖੜੇ ਇੱਕ ਹੋਰ ਹੈਲਦੀ ਸੇਵਾ, ਨਿਊ ਸੇਵਾ ਅਨਲੌਕ। ਮੇਲਾ ਭਰਦਾ ਜਾ ਰਿਹਾ ਵਾ, ਦੂਰੋਂ ਦੂਰ ਸੰਗਤ ਇੱਕ ਦੂਜੇ ਤੇ ਚੜੀ ਹੋਈ ਆ। ਗਰਮੀ ਨਾਰਮਲ ਜਿਹੜੀ ਹੁੰਦੀ ਆ ਪੰਜਾਬ 'ਚ। ਆ ਬੋਰਡ ਦਾ ਬਹੁਤ ਸ਼ੌਕ ਆ ਸਾਨੂੰ ਛਾਂ ਦਾ। ਲੈ ਵੀ ਬਾਈ ਚਾਹ ਦੀ ਸੇਵਾ ਵੀ ਸ਼ੁਰੂ ਹੋ ਗਈ ਆ, ਚਾਹ ਪੀ ਲਈਏ ਘੁੱਟ ਕੁ।
ਲੱਗਦੀ ਤਾਂ ਹੈ ਨਹੀਂ।
ਓਕੇ ਆ ਕੰਮ?
ਓਕੇ ਓਕੇ। ਚਾਹ ਤੁਸੀਂ ਆ ਚਾਹ ਤੇ ਪੱਤੀ ਪਾਈ ਆ ਮੈਨੂੰ ਲੱਗਦਾ।
ਬਾਜੀ ਬਾ ਬਾ ਬਸ ਕਰੋ, ਬਸ ਕਰੋ। ਹੱਸ ਪਿਆ ਕਿ ਨਹੀਂ? ਆਪਣਾ ਫੇਸ ਹੀ ਇਦਾਂ ਦਾ, ਫੇਰ ਹੱਸ ਪੈਂਦੇ ਨਿਆਣੇ ਵੀ ਦੇਖ ਕੇ। ਕਿਊਟ ਆ ਨਾ ਮੈਂ ਤਾਂ ਕਰਕੇ। ਭਾਈ ਹੁਣੀ ਟੱਕਰ ਗਿਆ ਸੂਰ ਦੀਵਾਲੀ
ਯਾਰ ਮੈਂ ਤੁਹਾਡਾ ਆਪਣਾ ਸੂਰ ਦੀਵਾਲੀ ਵਾਲਾ,
ਰਹਿ ਗਿਆ ਉਸਤਾਦ।
ਮੈਂ ਤੁਹਾਡਾ ਆਪਣਾ ਸੂਰ ਦੀਵਾਲੀ ਦੀ ਅੱਜ ਨਾਮ ਨਾ ਕੁੱਤਾ ਲਾਓ ਤੁਸੀਂ, ਨਾ ਸੁਣੋ ਫਰੇਗੇ ਦਾ। ਮੈਂ ਤੁਹਾਡਾ ਆਪਣਾ ਸੂਰ ਦੀਵਾਲੀ ਆ, ਆਪਾਂ ਆਏ ਆ ਡੇਰੇ ਤੇ ਆਏ ਆ ਮਸਤਾਂ ਦੇ ਰਾਜਾ ਸਾਹਿਬ ਮਜਾਰੇ, ਠੀਕ ਹੈ ਜੀ, ਮੱਥਾ ਟੇਕਣ ਮਾਰੇ ਦਰਸ਼ਨ ਕਰਨ। ਤੇ ਆ ਵੀਰ ਟੱਕਰਿਆ ਆਪਾਂ, ਜਿਹੜੇ ਇਹਨਾਂ ਨਾਲ ਲੱਗਦੇ ਆ ਪੁੱਤ ਉਹਨਾਂ ਦੀ ਰੇਲ ਬਣਾਵਾਂਗੇ, ਪਰੈਗੇ ਖਾ ਕੇ ਪਟਾਕੇ ਖੰਡਿਆਂ ਨਾਲ ਪਾਵਾਂਗੇ, ਖੰਡਿਆਂ ਨਾਲ।
ਡੱਕਿਆ ਹੋਣਾ ਪਰੇਗੇ ਰਾਦੇ ਨੂੰ।
ਸਹੀ ਆ।
ਯਾਰ ਡੱਕਿਆ ਹੋਣਾ ਮੈਂ ਬਹਿ ਗਿਆ। ਜਾ ਰਾਜਾ ਸਾਹਿਬ ਵਾਲੀ ਵਿੱਚ ਆ ਕੇ ਦੁਬਾਰਾ ਬਣਾਉਣੇ ਆ।
ਹਾਂ ਮੈਂ ਵੀ ਉਹੀ ਕਹਿਣ ਲੱਗਾ ਸੀਗਾ
ਆਹੋ ਇੱਧਰ ਆਇਓ, ਇੱਥੇ ਆਇਓ।
ਇੱਧਰ ਨੂੰ ਆਇਆ ਯਾਰ ਸੂਰ, ਇੱਧਰ ਨੂੰ ਪਿੱਛੇ ਜਿਹੇ ਨੂੰ ਆਇਆ ਮੋਰੇ, ਫਿਰ ਅਸੀਂ ਇਹ ਕਾਹਨੂੰ ਖਰਾਬ ਕਰਦੇ।
ਆਹੋ ਮਤਲਬ ਵਿਊ ਬਲੌਗ ਹੁੰਦਾ ਬਾਈ ਦਾ।
ਯਾਰ। ਮੈਂ ਤੁਹਾਡਾ ਆਪਣਾ ਠੀਕ ਆ ਕਿ ਨਹੀਂ, ਬਹੁਤ ਘੈਂਟ ਭਰਾ ਆ। ਤੇ ਜਿਹੜੇ ਪੁੱਤ ਇਹਨਾਂ ਨਾਲ ਲੱਗਦੇ ਆ ਉਹਨਾਂ ਦੀ ਰੇਲ ਬਣਾਵਾਂਗੇ, ਕਾਲਾ ਮਾਲ ਖਾ ਕੇ ਤੇ ਪੜੈਗੇ ਖਾ ਕੇ ਪਟਾਕੇ ਖੰਡਿਆਂ ਨਾਲ ਪਾਵਾਂਗੇ ਤੇ ਡੱਕੇ ਹੀ ਹੁੰਦੇ, ਹੋਰ ਪਤਾ ਨਹੀਂ ਕਿੰਨੀ ਖੇ ਸਵਾਹ ਖਾਧੀ ਹੁੰਦੀ ਆ।
ਫੇਰ ਦਵਾ ਖਾਦੀ ਹੁੰਦੀ ਆ। ਆਹ ਗੱਲ ਹੈ।
ਬੁਰਸ਼ ਕਰ ਲਿਆ ਕਰੋ ਪਰ
ਆਪਣਾ ਇਹ ਦਵਾ ਖਾਦੀ ਹੁੰਦੀ ਆ।
ਡੰਗ ਲੜਾਇਆ ਹੀ ਰਹਿੰਦਾ ਆ।
ਡੰਗ ਲੜਿਆ ਹੀ ਰਹਿੰਦਾ। ਸਹੀ ਗੱਲ ਆ। ਹੈਗਾ ਪ੍ਰੈਗਾ, ਹੈਗਾ ਪ੍ਰੈਗਾ।
ਇੱਧਰ ਦੇ ਦੇ ਬਾਈ ਨੂੰ।
ਨਹੀਂ ਯਾਰ
ਸੱਚੀ ਖਾਣ ਕਿੰਨੇ ਖਾਣਾ? ਸੱਚੀ ਦਿਲ ਝੂਠ ਨਾ ਬੋਲੀ ਮੇਰਾ ਭਾ।
ਆ ਵੀਡੀਓ ਕੱਟ ਫੇਰ ਤੈਨੂੰ ਦੱਸ।
ਐ ਵੀ ਸੂਰ ਦੀਵਾਲੀ ਵਾਲੇ ਦੀ ਗੱਲਬਾਤ ਚੈੱਕ ਕਰੋ, ਬੰਦੇ ਫੋਟੋਆਂ ਖਿਚਾਉਂਦੇ ਪਏ ਆ। ਬੰਦੇ ਦੀ ਗੱਲਬਾਤ ਚੈੱਕ ਕਰੋ ਸੂਰ ਦੀਵਾਲੀ ਵਾਲੇ ਦੀ, ਗੱਡੀਆਂ ਰੋਕ ਕੇ ਫੋਟੋਆਂ ਖਿਚਾਉਂਦੀਆਂ।
ਆਇਆ ਭਾਈ ਬੱਸ ਕਰ ਹੁਣ ਭਾਜੀ ਆਈ ਮੜਾ ਯਾਰ ਖੰਡੇ ਉਹ ਪੈ ਗਏ ਖਾਦੇ।
ਉਹ ਸਾਰੇ ਖੁਸ਼ ਹੋ ਗਏ।
ਆਇਆ ਭਾਈ ਤੈਨੂੰ ਪਿੰਕੇ ਭਾਈ ਨਾਲ ਵਾਲੇ।
ਆਹ ਭਾਜੀ ਦੇ ਬਲੌਗ ਬਹੁਤ ਵਧੀਆ ਹੁੰਦੇ ਆ, ਅਸੀਂ ਬਹੁਤ ਗਾਈਡ ਹੋਏ ਆ ਬਲੌਗਾਂ ਤੋਂ।
ਧੰਨਵਾਦ ਧੰਨਵਾਦ।
ਰਾਹ ਰੂ ਬਹੁਤ ਪਤਾ ਲੱਗ ਗਿਆ ਭਾਈ ਸਾਨੂੰ।
ਆਇਆ ਤੈਨੂੰ ਮੈਂ ਗੱਡੀ ਆਪਣੀ ਰੁਮਾਲ ਦੇ ਕੇ ਲਵਾਂ।
ਨਹੀਂ ਨਹੀਂ ਕੋਈ ਨਾ ਬਈ। ਲੈ ਵੀ ਰੁਮਾਲ ਮੈਨੂੰ ਬਹੁਤ ਵਧੀਆ ਲੱਗਾ ਜੀ ਉਹ ਵਾਲਾ। ਭਾਈ ਹੁਣੀ ਵੀਡੀਓ ਦੇਖਦੇ ਆ।
Doaba Airline ਬਾਈ।
ਹੋਰ ਹੋਰ ਭਾਈ ਕੀ ਹਾਲ ਚਾਲ? ਵਧੀਆ ਵਧੀਆ। ਭਾਈ ਹੁਣੀ ਵੀ ਟੱਕਰ ਗਿਆ। ਹੋਰ ਜੀ ਵਧੀਆ।
ਹੋਰ ਸਾਹਿਬ ਵਧੀਆ ਭਰਾ। ਮੈਂ ਕੱਲ ਵੀ ਦੇਖਿਆ ਤੁਹਾਨੂੰ ਕਿਹੜਾ
ਲੈ ਵੀ ਭਾਈ ਹੁਣਾਂ ਕੋਲ ਰੁਮਾਲ ਓਦਾਂ ਮੈਂ ਤਾਂ ਪੁੱਛਿਆ ਸੀ, ਉਹ ਲਾ ਕੇ ਦੇ ਦਿੱਤਾ। ਉਹ ਨਹੀਂ ਮੇਰੀ ਜਾਨ, ਉਹ ਰਹਿਣ ਦੇ, ਉਹ ਮੇਰੇ ਉਹ ਉਹ ਨਹੀਂ ਚੰਗਾ। ਮੈਂ
ਹੋਰ ਚਾਹੀਦਾ? ਦੋ ਤਿੰਨ ਹੋਰ ਦੇ ਦਿੰਦੇ ਤੁਹਾਨੂੰ।
ਫੇਰ ਪਏ ਦੋ ਨਾ, ਲਾ ਲਾ ਕੇ ਕਦੀ ਦਿੰਦੇ ਪਏ
ਮੈਂ ਨਹੀਂ ਕਿਸੇ ਦੇ ਬੰਨ੍ਹਦੇ ਅਸੀਂ।
ਯਾਰ। ਚਲੋ ਓਕੇ ਆ।
ਕੋਈ ਨਹੀਂ, ਲੋਕਾਂ ਦੇ ਕਹਿੰਦੇ ਲੜਾਈ ਹੁੰਦੀ ਰੁਮਾਲ ਨਾਲ, ਆਪਣਾ ਤਾਂ ਪਿਆਰੇ ਵਧੂਗਾ।
ਨਹੀਂ ਨਹੀਂ ਵਧੀਆ ਵਧੀਆ, ਧੰਨਵਾਦ ਬਾਈ ਧੰਨਵਾਦ। ਓਕੇ ਆ।
ਆਹ ਭਾਈ ਦੇ ਬਲੌਗ ਬਹੁਤ ਵਧੀਆ ਹੁੰਦੇ ਆ, ਅਸੀਂ ਵੀ ਬਲੌਗਿੰਗ ਸ਼ੁਰੂ ਕਰੀ।
ਲੈ ਵੀ ਬਾਈ ਸੇ ਇੱਧਰ ਰੁਮਾਲ ਹੈਂ
ਬੰਨ ਫੇ ਹੁਣ ਹਾਰ ਰੁਮਾਲ, ਹੁਣ ਆਹ ਰੁਮਾਲ ਬੰਨ ਫੇ, ਜਾਂ ਮੈਂ ਤੇਰੀ ਬਣਾ ਦਿੰਦਾ ਤੇ ਤੂੰ ਬੰਨ।
ਬੰਨ ਲੈਣਾ ਇੱਕ ਮਿੰਟ। ਲੈ ਵੀ ਭਾਈ
ਚੱਕ ਜੀ ਫੁੱਲਾਂ ਵਾਲਾ ਰੁਮਾਲ। ਜਿੰਦਰ ਗੱਡੀ 'ਚ ਕੌਣ ਬੈਠਾ?
ਬਾਈ ਚਾਰ ਵੱਜ ਗਏ ਆ ਤੇ ਹੁਣ ਸਹੀ ਵਾਲਾ ਰਸ਼ ਹੁਣ ਪਿਆ ਵਾ, ਲੋਕੀ ਘਰਾਂ ਚੋਂ ਹੁਣ ਨਿਕਲੇ ਆ। ਬ੍ਰਹਮੀ ਭਰਾ ਯਾਰ, ਆਪਦੀ ਬ੍ਰਹਮੀ ਨਿਕਲੀ ਹੋਈ ਭਾਈ ਗਰਮੀ ਨਾਲ। ਚੱਲ ਲੈ ਵੀ ਬਾਈ ਹੁਣ ਆਹ ਲੋਕੇਸ਼ਨ ਚੇਂਜ ਕਰਕੇ ਅੱਗੇ ਅਗਲੇ ਨਾਕੇ ਤੇ ਚੱਲਦੇ ਆ, ਉੱਥੋਂ ਦਾ ਹਿਸਾਬ ਕਿਤਾਬ ਦੇਖਦੇ ਕੀ ਆ। ਹੁਣ ਸਵਾਰੀਆਂ ਨੂੰ ਜਾਣ ਦੀ ਕਾਹਲੀ ਪਈ ਹੋਈ ਆ, ਬੰਗਿਆਂ, ਫਗਵਾੜਾ, ਗੜ੍ਹ ਸ਼ੰਕਰ। ਬੁੜੀਆਂ ਵਿਚਾਰੀਆਂ ਨੂੰ ਟਾਈਮ ਨਾਲ ਮਤਲਬ ਲੇਟ ਹੋ ਜਾਂਦੀ ਨਾ ਜਦੋਂ ਘਰ ਦਾ ਟੈਨਸ਼ਨ ਪੈ ਜਾਂਦੀ ਆ ਕਿ ਟਾਈਮ ਨਾਲ ਘਰੇ ਪਹੁੰਚੀਏ। ਲੈ ਵੀ ਬਾਈ ਉਧਰਲੇ ਮੋੜ ਤੋਂ ਤੇ ਸੰਗਤ ਮਤਲਬ ਜਾਮ ਖਲਵਾ ਆਂਦਾ, ਹੁਣ ਇੱਧਰਲੇ ਮੋੜ ਤੋਂ ਵੀ ਕਰਦੀ ਏ। ਗੁਣਾ ਚੋਰ ਪਿੰਡ, ਇੱਥੇ ਤਾਂ ਸੋਟੀਆਂ ਲੈ ਖੜੇ ਆ
ਗੱਡੀ ਇੱਧਰ ਨੂੰ ਮੁੜਦੀ ਸੀਗੀ, ਸਿੱਧੀਆਂ ਜਾਣ ਦਿੱਤੀਆਂ ਗੱਡੀ ਤੇ ਅੱਜ ਤੇ ਟੇਢੀ ਲਾਤੀ।
ਯਾਰ। ਜਨਤਾ ਨਹੀਂ ਟਲਦੀ ਨਹੀਂ ਜਨਤਾ। ਚਲੋ ਕਰਦੇ ਆ ਇਹਨਾਂ ਦਾ ਹੱਲ। ਇੱਧਰ ਵੀ ਜਾਮ ਚੈੱਕ ਕਰੋ, ਇੱਧਰ ਵੀ ਵਧੀਆ ਜਾਮ ਆ ਸੁੱਖਣਾ, ਇੱਧਰ ਵੀ ਕਾਫੀ ਜਾਮ ਲੱਗਾ ਹੋਇਆ। ਪੁਲਿਸ ਵਾਲੇ ਸਰਦਾਰ ਜੀ ਖੜੇ ਆ ਪਰ ਕੁਛ ਕਰ ਨਹੀਂ ਪਾ ਰਹੇ, ਸੇਵਾਦਾਰ ਹੀ ਅਸਲੀ ਸੇਵਾ ਕਰ ਰਹੇ ਆ। ਲੈ ਵੀ ਬਾਈ ਇੱਥੇ ਦੀ ਇੰਸਪੈਕਸ਼ਨ ਹੋ ਗਈ ਆ, ਅਗਲੇ ਮੋੜ ਤੇ ਚੱਲਦੇ ਆ।
ਚੱਲ ਰਣਜੀਤ
ਚਲੋ ਚਲੋ ਅਗਲੇ ਚੌਂਕ ਦੀ ਚੈਕਿੰਗ ਅਪਡੇਟ।
ਆ ਜਾ ਆ ਜਾ ਬਾਜੀ, ਆ ਜਾ।
ਕਿੱਦਾਂ ਸਹੀ ਚੱਲਦਾ ਪਿਆ ਸਿਸਟਮ ਸਾਰਾ? ਸਹੀ ਚੱਲਦਾ ਪਿਆ ਵਾ ਹੈ?
ਸਹੀ ਆ ਨਾ?
ਵਧੀਆ ਐਨ।
ਬੰਦ ਕਰਾਤਾ, ਹੁਣ ਨਹੀਂ ਰੱਦ ਕਰਨਾ ਕੋਈ ਵੀ।
ਆਹ ਬੰਦੇ ਛੱਡੇ ਹੋਏ ਸੀਗੇ ਇੱਥੇ,
ਇਹ ਸਵਾਰੀ ਹੁਣ ਗੱਡੀ ਦੇਖੋ ਕੋਈ ਜਿਹੜੀ ਖਾਲੀ ਆਉਂਦੀ ਇਹ ਆਪਣੀ ਨਹੀਂ, ਆਪਣੀ ਤਾਂ ਆਪਾਂ ਤੁਰਨ ਫਿਰਦੇ ਦੇਖਣੇ ਪੈਣਾ ਨਾ ਸਾਰਾ ਟ੍ਰੈਫਿਕ ਆਪਾਂ ਨੂੰ।
ਆਹ ਖਾਲੀ ਨਹੀਂ ਹੈਗੀ ਆਪਣੀ।
ਪੰਜ ਛੇ ਸੌ ਬੰਦਾ ਹੀ ਆਸੇ ਪਾਸੇ ਖੜਾ ਕੀਤਾ ਹੋਇਆ, ਮੈਨੇਜ ਕਰਦੇ ਪਏ ਉਹਨੂੰ।
ਕੋਈ ਗੱਡੀ ਨਹੀਂ ਆਉਣੀ, ਟਾਮੀ ਟਿੱਕੀ ਕੋਈ ਆਉਣੀ ਆ ਬਸ।
ਸਾਧ ਸੰਗਤ ਨੂੰ ਬੇਨਤੀ ਹੈ ਕਿ ਵਨ ਵੇ ਵਾਲੇ ਪਾਸੋਂ ਹੀ ਆਣ ਤੇ ਦੂਜੇ ਪਾਸੇ ਨਾ ਜਾਣ।
ਇਹ ਤੇ ਵੀਡੀਓ ਹੀ ਪਰਸੋਂ ਪੈਣੀ ਬਾਈ,
ਭਾਜੀ ਕੋਈ ਗੱਲ ਨਹੀਂ, ਫਿਰ ਹੁਣੇ ਪਾ ਦਿਓ ਤੁਸੀਂ।
ਅਗਲੇ ਸਾਲ ਧਿਆਨ ਰੱਖਣ।
ਅਗਲੇ ਸਾਲ ਭਾਈ ਧਿਆਨ ਰੱਖਣਾ, ਆਪਣੀ ਲਾਈਨ ਜਾਣ, ਵਨ ਵੇ ਵਾਲੇ ਪਾਸੇ ਆਣ।
ਹਾਂ,
ਸਹੀ ਆ, ਏਦਾਂ ਮੁੜ ਕੇ ਟ੍ਰੈਫਿਕ ਬਹੁਤ ਜਾਮ ਹੁੰਦਾ, ਹੋਰ ਨਹੀਂ ਕੋਈ ਗੱਲ।
ਇਹ ਗੁਣਾ ਚੋਰ ਅੱਡਾ ਵਾ, ਇੱਥੇ ਅੱਜ ਸਾਰੀ ਦਿਹਾੜੀ ਲੰਘੀ। ਆਉਂਦੀਆਂ ਕਿ ਨਹੀਂ ਕਰਸਟਾਂ ਓਕੇ ਲੋਡਡ। ਸਭ ਤੋਂ ਮਤਲਬ ਪੰਜਾਬ 'ਚ ਨਾ ਕੋਈ ਮੇਲਾ ਵੀ ਨਹੀਂ ਜਿੱਥੇ ਕਿ ਪਰਮਿਟ ਵਾਲੀਆਂ ਗੱਡੀਆਂ ਲੋਕਾਂ ਨੂੰ ਘਰਾਂ ਘਰਾਂ ਤੱਕ ਛੱਡ ਕੇ ਆਉਂਦੇ। ਇਹ ਮੈਂ ਇਹੀ ਦੇਖਿਆ ਇੱਕ ਗੁਰਦੁਆਰਾ ਸਾਹਿਬ ਜਾਂ ਇਹੀ ਜਗ੍ਹਾ ਵਾ ਜਿੱਥੇ ਲੋਕਾਂ ਨੂੰ ਘਰੇ ਵੀ ਛੱਡ ਕੇ ਆਉਂਦੇ ਆ ਸ਼ਾਮ ਨੂੰ, ਗੱਡੀਆਂ ਪਰਸਨਲ 'ਚ ਪਲੱਸ ਏਸੀ ਚਲਾ ਕੇ ਪਲੱਸ ਕੋਲੋਂ ਤੇਲ। ਚਲੋ ਉਹ ਤੇ ਸੇਵਾ ਉਹ ਤਾਂ ਬਾਬੇ ਨਾਨਕ ਨੇ ਪਤਾ ਨਹੀਂ ਕਿੱਧਰੋਂ ਕਰ ਦੇਣਾ ਹੁੰਦਾ। ਮਤਲਬ ਗੱਲਬਾਤ ਇਹ ਹਿਸਾਬ ਦਾ ਵਾ, ਘੱਟੋ ਘੱਟ ਚਾਰ ਪੰਜ ਸੌ ਗੱਡੀ ਸੀਗੀ ਬਾਈ, ਪੀ ਬੀ ਜ਼ੀਰੋ ਵਨ ਨੰਬਰ, ਤੇ ਸਾਰੀਆਂ ਤੇ ਇੱਦਾਂ ਬੋਰਡ ਲਵਾਏ ਹੋਏ ਸੀਗੇ ਬੰਦੇ ਨੇ, ਚੁਰਾਸੀਵੀਂ ਬਰਸੀ ਰਾਜਾ ਸਾਹਿਬ ਜੀ ਦੀ। ਤੇ ਵਧੀਆ ਬਾਈ, ਬਹੁਤ ਸ਼ਰਧਾ ਲੋਕਾਂ ਦੀ, ਮੈਂ ਮਤਲਬ ਮਜ਼ਾ ਆ ਗਿਆ, ਸਵਾਦ ਆ ਗਿਆ ਕਿ ਵਾਕਿਆ ਹੀ ਰੱਬ ਨੂੰ ਮੰਨਣ ਵਾਲੇ ਬੰਦੇ ਕਿੰਨੇ ਆ। ਗਰਮੀ ਆ, ਬੁਰਾ ਹਾਲ ਆ ਗਰਮੀ ਨਾਲ, ਪਰ ਫਿਰ ਵੀ ਲੋਕੀ ਤੁਰ ਕੇ ਜਾਣਾ ਕਿਸੇ ਲਈ, ਆਪਾਂ ਇੰਨਾ ਕੁਛ ਕਰਨਾ, ਇਹ ਪਤਾ ਲੱਗਦਾ ਕਿ ਯਾਰ ਹਾਂ ਹਜੇ ਵੀ ਪੰਜਾਬ ਦੇ ਮੇਲੇ ਜਿਉਂਦੇ ਆ, ਹੈਗੇ ਆ, ਸਿਸਟਮ ਚੱਲਦਾ। ਤਾਂ ਹੁਣ ਬਾਈ ਮਾੜਾ ਭਾਈ ਵਾਲੀ ਗੱਡੀ 'ਚ ਚੱਲਾਂ, ਨਿਰਮਲ ਭਾਈ ਵਾਲੀ ਗੱਡੀ 'ਚ। ਗੱਡੀ ਜਾ ਕੇ ਤੁਹਾਡੇ ਲਈ ਵੀਡੀਓ ਅਪਲੋਡ ਕਰਨੀ ਆ, ਕੀ ਪਤਾ ਤੁਸੀਂ ਲਾਈਕ ਹੀ ਕਰ ਦਿਓ। ਇੱਕ ਯਾਰ ਚੈੱਕ ਕਰੋ ਤੁਸੀਂ ਚੈਨਲ ਫੋਲੋ ਕੀਤਾ ਹੋਇਆ ਵਾ, ਜੇ ਨਹੀਂ ਕੀਤਾ ਤਾਂ ਕਰ ਲਿਓ ਯਾਰ। ਲੈ ਵੀ ਸਵਾਰੀ ਤਾਰਨ ਗਏ ਸੀਗੇ ਤੇ ਭਾਈ ਹੁਣੀ ਵੀ ਟੱਕਰ ਗਏ ਆਪਾਂ ਨੂੰ, ਲਾਡੀ ਭਾਈ ਹੁਣੀ ਸੱਤਰ ਮਿਲਸਟੋਨ। ਹੋਰ ਠੀਕ ਆ ਜੀ, ਤਾਂ ਅੱਗੇ ਮਿਲਦੇ ਆ।
ਉਹ ਖੜ ਜਾਓ ਮੁਕੰਦਪੁਰ ਵਾਲੇ, ਚੜ ਜਾਓ, ਕਿੱਥੇ ਜਾਣਾ?
ਲੈ ਵੀ ਬਾਈ ਅਗਲਾ ਗੇੜਾ ਲਾਉਣ ਲੱਗੇ ਆ ਤੇ ਉਹਨਾਂ ਟਾਈਮ ਮੈਂ ਕਿਹਾ ਪੌਪਕੌਰਨ ਖਾ ਲਈਏ ਯਾਰ, ਮਾੜਾ ਮੋਟਾ ਆ ਹਲਕਾ ਫੁਲਕਾ ਜਿਹਾ ਖਾਧਾ ਜਾਊਗਾ।
ਕਰ ਲਓ।
ਲੈ ਵੀ ਭਾਈ ਕਹਿੰਦੇ ਡਰਾਈਵਰ ਵੀਰ ਸਾਰੇ ਫੋਟੋ ਕਰਾ ਲਓ। ਸਤਿ ਸ੍ਰੀ ਅਕਾਲ। ਵਧੀਆ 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 ਵਧੀਆ, ਓਕੇ ਓਕੇ। ਹੋਰ ਹੋਰ ਹੋਰ
ਬਾਈ ਦੇਖੀ ਮਾੜਾ ਜਿਹਾ ਭਾਜੀ।
ਫੋਟੋ ਕਰਾ ਲਓ ਕਹਿੰਦੇ। ਮੈਂ ਕਿਹਾ ਅਸੀਂ ਵੀ ਕਰਾ ਲਈਏ ਮਾੜੇ ਮੋਟੇ, ਅਸੀਂ ਵੀ ਛੋਟੇ ਮੋਟੇ ਡਰਾਈਵਰ ਹੈਗੇ ਆ। ਆਹ ਦੇਖ ਲਓ, ਫੋਰਚੂਨਰ ਨਾਲ ਫੋਰਚੂਨਰ ਛੱਡ ਕੇ ਹੁੰਦੇ ਆ ਸਵਾਰੀਆਂ ਲੋਕੀ ਘਰ ਤੱਕ ਸੇਵਾ।
ਇੱਕ ਵੀਡੀਓ ਵੀ ਬਣਾ ਲਓ ਨਾਲ ਦੀ ਨਾਲ।
ਲੈ ਵੀ ਬਾਈ, ਕਹਿੰਦੇ ਭਰਿਆ ਮੇਲਾ ਛੱਡਿਆ ਚੰਗਾ ਹੁੰਦਾ, ਤਾਂ ਕਰਕੇ ਆਪਾਂ ਚੱਲੇ ਆ ਵਾਪਸ ਭਾਈ ਹੁਣਾਂ ਨੂੰ ਮਿਲ ਕੇ। ਭਾਈ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਇੱਕ ਦੋ ਦਿਨ ਸੇਵਾ ਕਰਕੇ। ਤੇ ਬਾਈ ਇੱਕ ਹੋਰ ਸਿਸਟਮ ਆ ਸੱਚ, ਹੁਣ ਹੁਣ ਤਾਂ ਚੱਲਣ ਲੱਗ ਪਈ ਆ, ਪਰ ਮੰਨ ਲਓ ਜਦੋਂ ਨਾ ਸੰਗਤ ਵੱਧ ਜਾਂਦੀ ਆ, ਰੇਂਜ ਹੀ ਨਹੀਂ ਆਉਂਦੀ। ਮਤਲਬ ਕੋਈ ਕਈ ਗਵਾਚੇ ਇੱਦਾਂ। ਇੱਕ ਵਿਚਾਰੀ ਕੁੜੀ ਸੀਗੀ ਇਕੱਲੀ ਫਗਵਾੜੇ, ਉਹਨੂੰ ਫਿਰ ਗੱਡੀ ਤੇ ਭੇਜਿਆ, ਉਹ ਕਹਿੰਦੀ ਫੋਨ ਨਹੀਂ ਲੱਗਦਾ ਪਿਆ, ਤੇ ਉਹਨੂੰ ਫਿਰ ਗੱਡੀ ਮੈਨੂੰ ਮਤਲਬ ਸਪੈਸ਼ਲ ਕਹਿ ਕੇ ਭਾਈ ਨੂੰ ਕਿ ਇਹਨਾਂ ਨੂੰ ਜੇ ਘਰੇ ਲਾ ਕੇ ਆਇਓ। ਐਦਾਂ ਹੋ ਜਾਂਦਾ ਵਾ ਕਿ ਮੇਰਾ ਵੀਰ ਮਤਲਬ ਜੇ ਆਏ ਆ ਤਾਂ ਇੱਕ ਦੂਜੇ ਦੀਆਂ ਉਂਗਲਾਂ ਫੜ ਕੇ ਰੱਖਿਓ। ਰੇਂਜ ਦੀ ਮਤਲਬ ਪ੍ਰੋਬਲਮ ਆ ਹੈਗੀ ਇੱਥੇ।
ਠੀਕ ਆ ਯਾਰ ਗਲੀ।
ਦੋਨੇ ਮਤਲਬ ਮੇਲਾ ਟਿਕਣ। ਹਾਂ ਸਹੀ ਆ। ਕਿੰਨੀ ਏਜ ਆ ਤੇਰੀ?
ਪੰਦਰਾਂ ਸਾਲ।
ਝੂਠ ਬੋਲਦਾ ਪਿਆ ਤੂੰ। ਸਹੀ ਪਤਾ ਕਿੰਨੀ ਹੈ? ਦਸ ਗਿਆਰਾਂ।
ਨਹੀਂ, ਜ਼ਿਆਦਾ ਹੈ।
ਵੀਡੀਓ ਬਣਾਉਂਦਾ ਬਾਜੀ।
ਲੈ ਫੇਰ ਕੀ ਆ ਭਰਾਵਾ, ਲੈ ਦੱਸ ਦੱਸ ਦੇ ਕਿੰਨੀ ਏਜ ਆ ਬਾਈ। ਕੱਲਾ ਮੇਲੇ ਦੇਖਣ ਆਏ ਆ ਤਾਂ ਆਪਣੇ ਘਰਾਂ 'ਚ ਬੁੜੀਆਂ ਨੇ ਕਹਿਣਾ ਨਾ ਨਾ ਤੂੰ ਨਿਆਣਾ ਵਾ। ਐਕਸਪਲੋਰ ਕਰਨ ਦੇਣਾ ਚਾਹੀਦਾ ਉਹਨੂੰ, ਸੁਤੰਤਰ ਛੱਡ ਦੋ ਰੱਬ ਦੇ ਹਵਾਲੇ ਨਿਆਣਿਆਂ ਨੂੰ, ਆਪੇ ਉਹਨਾਂ ਨੇ ਸਿੱਖ ਜਾਣਾ ਸਾਰਾ ਕੁਝ। ਆਹ ਗੁਰਜ, ਅੱਛਾ ਗੁਰਜ ਹੁਣੀ। ਚਲੋ ਠੀਕ ਆ ਭਾਈ ਫਿਰ, ਚਲੋ ਠੀਕ ਆ, ਚੱਲਦਾ ਮੈਂ। ਓਕੇ ਓਕੇ ਓਕੇ
ਪਹੁੰਚ ਜੇ ਤੇ ਫੋਨ ਕਰਦੀ ਮੈਨੂੰ।
ਓਕੇ ਭਾਈ ਓਕੇ। ਲੈ ਵੀ ਬਾਈ ਗੱਡੀ ਚੱਲੀ ਆ। ਲਓ ਵੀ ਮੇਰੇ ਹਿਸਾਬ ਨਾਲ ਉਲਟੀ ਵੀ ਕਰ ਦਿੱਤੀ ਗਈ ਆ, ਇਹ ਵੀ ਕਈ ਕਰ ਦਿੰਦੀਆਂ ਸੰਗਤਾਂ। ਚੱਲ ਕੋਈ ਗੱਲ ਨਹੀਂ, ਇਹ ਧੋਤੇ ਗਏ ਤੇ ਸਾਡੇ ਪਾਪ ਵੀ ਧੋਤੇ ਜਾਣਗੇ ਜਿਹੜੇ ਕੀਤੇ ਆ।
ਉਹ ਕੀ ਲੱਭੀ ਜਾਂਦਾ?
ਕੁਛ ਨਹੀਂ, ਮੈਂ ਕੀ ਲੱਭਣਾ ਵਾ, ਦੇਖਦਾ ਮੇਲਾ ਦੇਖਦਾ ਪਿਆ ਭਰਾਵਾ। ਸਵੇਰ ਦੀਆਂ ਤਾਂ ਸਵਾਰੀਆਂ ਬਿਠਾਉਂਦੇ ਸੀ, ਹੁਣ ਮੈਂ ਕਿਹਾ ਮੇਲਾ ਵੀ ਦੇਖ ਲਈਏ।
ਦੇਖਣਾ ਚਾਹੀਦਾ ਭਾਜੀ।
ਹੈਂ ਚਲੋ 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 ਬਾਈ ਚਲੋ, ਹੋ ਗਏ ਸਾਈਡ ਤੇ ਚੱਕ। ਲੈ ਵੀ ਬਾਈ ਬਣ ਗਈ ਆ ਗੱਲ, ਤਾਂ ਆਪਾਂ ਟਰੈਵਲ 'ਚ ਚੱਲੇ ਆ। ਇਹ ਬਾਈ ਹੁਣਾਂ ਨੇ ਜਾਣਾ ਵੈਸੇ ਤਾਂ, ਹੁਣ ਜਾਣਾ ਨਹੀਂ ਹੁਣ
ਮਿਲ ਗਈ ਤਾਂ ਟਰੈਵਲ ਮਿਲ ਗਈ ਤਾਂ ਜਾਣ ਨੂੰ ਮਿੱਠਾ ਲਿਆ ਦੇਣੀ ਤੈਨੂੰ।
ਮਿੱਠਾ ਲੈ ਆ। ਚਲੋ ਠੀਕ ਆ ਬਾਈ, ਓਕੇ ਆ, ਓਕੇ ਓਕੇ।
ਫੋਨ ਕਰ ਲਈ ਭਾਈ, ਮੈਂ ਕਰੂੰਗਾ। ਠੀਕ ਆ।
ਇੱਥੇ ਬਹਿ ਜਾ, ਆ ਕਿੱਟ ਰੱਖ ਲਾ ਪਿੱਛੇ ਜਾ ਇੱਥੇ ਮਾਂ।
ਉਹ ਖਾਲੀ ਆ ਪਿੱਛੇ, ਖਾਲੀ ਆ।
ਉਹ ਨਹੀਂ, ਆਪਾਂ ਬਿਠਾਉਣੇ ਆ ਬੰਦੇ।
ਲੈ ਵੀ ਬਾਈ ਫਾਈਨਲੀ ਆਪਾਂ, ਚੱਲ ਠੀਕ ਆ ਬਾਈ, ਓਕੇ। ਭਾਈ ਹੁਣਾਂ ਦੇ ਗੈਰੇਜ ਤੇ ਪਹੁੰਚ ਗਏ ਆ ਤੇ ਇੱਥੇ ਆਪਣੀ ਖੜੀ ਆ ਗੱਡੀ, ਤੇ ਬੰਦਾ ਨਹੀਂ ਉੱਠਦਾ ਪਿਆ ਯਾਰ ਹਜੇ। ਹੈਂ
ਤੂੰ ਤਾਂ ਕੁੰਭ ਕਰਨੇ ਆ। ਉਹ
ਉੱਠਿਆ ਹੋਇਆ ਉਹਦਾ
ਕਿੱਥੇ ਉੱਠਿਆ?
ਉਸਤਾਦ?
ਓ ਰੋਹਿਤ,
ਹੈਂ, ਇਹ ਤਾਂ ਪ੍ਰੈਂਕ ਹੀ ਹੋ ਗਿਆ ਸਾਡੇ ਨਾਲ। ਅਸੀਂ ਉਧਰ ਬੂਹਾ ਖੜਕਾਉਂਦੇ ਰਹੇ ਪੰਜ ਸੱਤ ਮਿੰਟ, ਇੱਥੇ ਲੱਗਾ ਹੋਇਆ ਵਾ ਜਿੰਦਾ। ਹੁਣ ਅੱਗੇ ਜਾ ਕੇ ਦੇਖਦੇ ਆ। ਉਹ ਮਤਲਬ ਬੰਦੇ ਨੂੰ ਫੋਨ ਕੀਤਾ, ਉੱਥੋਂ ਆਉਂਦਾ ਵਾ। ਤੇ ਬਾਕੀ ਬਾਈ ਹਿਸਾਬ ਕਿਤਾਬ ਇਦਾਂ, ਸੁੱਤੀ ਉੱਠੀ ਆ, ਵਾਲ ਖਿਲਰੇ ਆ, ਇਦਾਂ ਦਾ ਹਿਸਾਬ ਕਿਤਾਬ ਹੋਇਆ ਪਿਆ ਭਰਾਵਾ। ਤੇ ਬਸ ਜੇ ਤੁਸੀਂ ਤੁਹਾਨੂੰ ਵੀਡੀਓ ਵਧੀਆ ਲੱਗੀ, ਜਾਂਦੇ ਜਾਂਦੇ ਲਾਈਕ ਵਗੈਰਾ ਕਰ ਦਿਓ। ਤੇ ਮੈਂ ਵੀ ਹੁਣ ਘਰੇ ਚੱਲਾਂ ਵਾਂ, ਘਰੇ ਜਾ ਕੇ ਸੋਈਏ, ਦੋ ਦਿਨਾਂ ਦੇ ਥੱਕੇ ਹੋਏ ਆ। ਤੇ ਹਾਂ ਜੀ, ਵੀਡੀਓ ਵਧੀਆ ਲੱਗੀ, ਜਾਂਦੇ ਜਾਂਦੇ ਲਾਈਕ ਵਗੈਰਾ ਕਰ ਜਿਓ ਤੇ ਚੈਨਲ ਨੂੰ ਕਰ ਲਓ ਫੋਲੋ, ਤਾਂ ਜੋ ਇਦਾਂ ਦੀਆਂ ਤੁਹਾਨੂੰ ਵੀਡੀਓ ਦੇਖਦੀਆਂ ਰਹਿਣ। ਤੇ ਬਸ ਬਾਈ ਓਕੇ ਆ, ਜੈ ਰਾਜਾ ਸਾਹਿਬ ਦੀ, ਧੰਨਵਾਦ।